ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ILLUMANTI ਬਾਰੇ ਆਪਾਂ ਪਹਿਲਾਂ ਵੀ ਗੱਲ ਕਰੀ ਸੀ ਤੇ ਅੱਜ ਇੱਕ ਹੋਰ ਆਪਾਂ ਸ਼ਖਸ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਜਿਹਨੇ ILLUMANTI ਬਾਰੇ ਬਹੁਤ ਕੁਝ ਦੱਸਿਆ, ਉਹਦੀ ਫੈਮਿਲੀ ਬਾਰੇ, ਉਹਦੇ ਪਿਛੋਕੜ ਬਾਰੇ, ਕੀ ਇਹ ਸੱਚ ਆ ਜਾਂ ਝੂਠ ਆ। ਆ ਵੀਡੀਓ ਦੇਖੋ, ਬਾਕੀ ਤੁਹਾਨੂੰ ਸਭ ਕੁਝ ਆਪ ਹੀ ਸਾਫ਼ ਹੋ ਜਾਣਾ।
ਉਹ ਕਹਿੰਦੇ ਨੇ ਕਿ ਅਸੀਂ ਉਹਨਾਂ ਲੋਕਾਂ ਨੂੰ ਇਕੱਤਰ ਕਰਾਂਗੇ ਜਿਹੜੇ ਆਰਥਿਕ ਸਰੋਤਾਂ ਨੂੰ ਆਪਣੇ ਕਬਜ਼ੇ 'ਚ ਕਰ ਸਕਦੇ ਨੇ। ਤੇ ਜਿਹੜਾ ਰੌਥਚਾਈਲਡ ਪਰਿਵਾਰ ਹੈ, ਉਹਦੇ ਕੋਲ ਇੰਨੇ ਆਰਥਿਕ ਸਰੋਤ ਨੇ ਕਿ ਉਹ ਹੋਰ ਲੋਕਾਂ ਨੂੰ ਆਪਣੇ ਨਾਲ ਜੋੜ ਵੀ ਸਕਦਾ ਹੈ ਤੇ ਸਰਕਾਰਾਂ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਇਹ ਸਾਰੇ ਸੰਸਾਰ ਨੂੰ ਬੇਸ਼ੱਕ ਉਹ ਜ਼ਮੀਨਾਂ ਦੇ ਉੱਪਰ ਸਰਕਾਰ ਬਣਾ ਕੇ ਕਬਜ਼ਾ ਨਹੀਂ ਕਰਨਾ ਚਾਹੁੰਦੇ, ਪਰ ਆਰਥਿਕ ਤੌਰ ਤੇ ਉਹ ਚਾਹੁੰਦੇ ਨੇ ਕਿ ਜਿਹੜੀ ਵੀ ਸਰਕਾਰ ਬਣੇ ਉਹ ਉਹਨਾਂ ਦੇ ਅਧੀਨ ਹੋਵੇ। ਬਹੁਤ ਹੀ ਸਤਿਕਾਰਯੋਗ ਹਾਜ਼ਰੀਨ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਪਿਆਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਇੱਕ ਬਹੁਤ ਹੀ ਅਹਿਮ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਾ ਹਾਂ। ਉਹ ਵਿਸ਼ਾ ਜਿਸ ਦੇ ਬਾਰੇ ਵੱਖ-ਵੱਖ ਵਿਚਾਰਵਾਨਾਂ ਦੇ, ਵੱਖ-ਵੱਖ ਦਾਨਿਸ਼ਮੰਦਾਂ ਦੇ ਨਜ਼ਰੀਏ ਤੇ ਵਿਚਾਰ ਵੀ ਵੱਖ-ਵੱਖ ਨੇ। ਕੋਈ ਉਸ ਦੀ ਹੋਂਦ ਨੂੰ ਸਵੀਕਾਰਦਾ ਹੈ, ਕੋਈ ਇੱਕ ਮਿੱਥ ਦੇ ਰੂਪ ਦੇ ਵਿੱਚ ਲੈਂਦਾ ਹੈ, ਕੋਈ ਇੱਕ ਸਾਜ਼ਿਸ਼ ਕਰਤਾ ਸੰਗਠਨ ਦੇ ਰੂਪ ਦੇ ਵਿੱਚ ਲੈਂਦਾ ਹੈ ਤੇ ਕੋਈ ਇੱਕ ਰਹੱਸਵਾਦੀ ਸ਼ਕਤੀ ਦੇ ਰੂਪ ਦੇ ਵਿੱਚ ਇਸ ਨੂੰ ਪਰਿਭਾਸ਼ਿਤ ਕਰਦਾ ਹੈ। ਸੋ ਵਿਸ਼ਾ ਹੈ ILLUMANTI, ਹੋਂਦ, ਇਸ ਦਾ ਪਿਛੋਕੜ। ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਅਕਸਰ ਜਦੋਂ ਅਸੀਂ ਅੰਤਰਰਾਸ਼ਟਰੀ ਜਿਹੜੇ ਮੁੱਦੇ ਨੇ ਉਹਨਾਂ ਦੇ ਵਿੱਚ ਜਿਹੜੀ ਅੱਜ ਦੀ ਭੂਗੋਲਿਕ ਸਥਿਤੀ, ਵਾਤਾਵਰਣ, ਉੱਥੋਂ ਦੀ ਉਪਜ ਜਾਂ ਫਿਰ ਹੋਰ ਵੀ ਕਹਿ ਸਕਦੇ ਹੋ ਕਿ ਕੁਦਰਤੀ ਸਾਧਨਾਂ ਦੇ ਨਾਲ ਸੰਬੰਧਿਤ ਜਿਹੜਾ ਰਾਜਨੀਤਿਕ ਧਰੁਵੀਕਰਨ ਹੈ, ਜਿਹਦੇ ਬਾਰੇ ਇੱਕ ਬਹੁਤ ਸਾਰਾ ਕਹਿ ਸਕਦੇ ਹੋ ਕਿ ਬਾਰ-ਬਾਰ ਸ਼ਬਦ ਸਾਡੇ ਵੱਲੋਂ ਜੀਓ ਪੋਲਿਟਿਕਸ ਵਰਤਿਆ ਜਾਂਦਾ, ਉਸ ਜੀਓ ਪੋਲਿਟਿਕਸ ਦੇ ਵਿੱਚ ਬਾਰ-ਬਾਰ ਇੱਕ ਗੱਲ ਆਉਂਦੀ ਹੈ ਕਿ ਨਿਊ ਵਰਲਡ ਆਰਡਰ। ਤੇ ਜਦੋਂ ਅਸੀਂ ਇਸ ਨਵੇਂ ਵਰਲਡ ਆਰਡਰ ਦੀ ਜਾਂ ਨਵੇਂ ਵਿਸ਼ਵ ਦੀ ਜਾਂ ਨਵੇਂ ਵਿਸ਼ਵੀਕਰਨ ਦੀ ਗੱਲ ਦੇ ਉੱਪਰ ਆਉਂਦੇ ਹਾਂ, ਤਾਂ ਫਿਰ ਸਾਡੇ ਸਾਹਮਣੇ ਦੋ ਨਾਂ ਜਿਹੜੇ ਆ ਉਹ ਅਕਸਰ ਬੁਲਾਰਿਆਂ ਦੇ ਵੱਲੋਂ ਵਰਤੇ ਜਾਂਦੇ ਨੇ।
ਇੱਕ ਤਾਂ ILLUMANTI, ਇੱਕ ਹਾਊਸ ਆਫ ਰੌਥਚਾਈਲਡ। ਵੈਸੇ ਜੇ ਥੋੜਾ ਪਿੱਛੇ ਜਾ ਕੇ ਵੇਖੀਏ ਤਾਂ ਬੋਨਸ ਐਂਡ ਸਕਲ ਦੀ ਗੱਲ ਆਉਂਦੀ ਹੈ। ਉਹਦੇ ਤੋਂ ਪਿੱਛੇ ਹੋਰ ਜਾ ਕੇ ਜੇਕਰ ਇਸੇ ਤਰ੍ਹਾਂ ਦੇ ਰਹੱਸਵਾਦੀ ਸੰਗਠਨਾਂ ਦੀ ਗੱਲ ਕਰੀਏ ਤਾਂ ਉਹਦੇ ਨਾਲ ਫ੍ਰੀ ਮੈਸਨ ਸੁਸਾਇਟੀ ਦੀ ਗੱਲ ਵੀ ਆਉਂਦੀ ਹੈ।
ਵੀਡੀਓ ਸੁਣਿਓ ਤੇ ਪੂਰੀ ਸੁਣਿਓ।
ਪਰ ਖੈਰ, ਕਿਤੇ ਨਾ ਕਿਤੇ ਉਸ ਵਿਸ਼ੇ ਦੇ ਉੱਪਰ ਵੀ ਗੱਲ ਕਰਨ ਦੀ ਜਾਂ ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰੂੰਗਾ। ਅੱਜ ਕੋਸ਼ਿਸ਼ ਕਰੂੰਗਾ ਕਿ ਕੇਵਲ ਤੇ ਕੇਵਲ ਇਸ ਵਿਸ਼ੇ ਨੂੰ ILLUMANTI ਤੱਕ ਹੀ ਸੀਮਤ ਰੱਖਿਆ ਜਾਵੇ। ਸੋ ILLUMANTI ਸ਼ਬਦ ਮੂਲ ਰੂਪ ਦੇ ਵਿੱਚ ਲੈਟਿਨ ਭਾਸ਼ਾ ਦਾ, ਲਾਤੀਨੀ ਭਾਸ਼ਾ ਦਾ ਸ਼ਬਦ ਹੈ ਔਰ ਇਸ ਦਾ ਅਰਥ ਹੈ ਐਨਲਾਈਟਨਮੈਂਟ, ਪ੍ਰਕਾਸ਼ਿਤ ਹੋਣਾ, ਆਪਣੇ ਆਪ ਨੂੰ ਪ੍ਰਕਾਸ਼ਮਾਨ ਕਰਨਾ ਜਾਂ ਆਪਣੇ ਅੰਦਰ ਗਿਆਨ ਦੇ ਸੋਮੇ ਨੂੰ ਪ੍ਰਗਟ ਕਰਨਾ। ਜਦੋਂ ਅਕਸਰ ਅਸੀਂ ਬੁੱਧ ਧਰਮ ਦੇ ਬਾਰੇ ਪੜ੍ਹਦੇ ਹਾਂ ਤਾਂ ਉਦੋਂ ਵੀ ਸਾਡੇ ਸਾਹਮਣੇ, ਜਦੋਂ ਬੁੱਧਿਜ਼ਮ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇਨਲਾਈਟਨਮੈਂਟ ਦੀ ਗੱਲ ਆਉਂਦੀ ਹੈ ਕਿ ਬੁੱਧ ਨੇ ਆਪਣੇ ਆਪ ਨੂੰ ਪ੍ਰਕਾਸ਼ਮਾਨ ਕੀਤਾ। ਪਰ ਜਦੋਂ ਅਸੀਂ ਇਲੂਮੀਨੇਟਿਸ ਦੀ ਗੱਲ ਕਰਦੇ ਹਾਂ, ਇਸ ਇੱਕ ਖਾਸ ਸੰਸਥਾ ਦੀ ਗੱਲ ਕਰਦੇ ਹਾਂ, ਤਾਂ ਇਹਦੇ ਵਿੱਚ ਕੇਵਲ ਤੇ ਕੇਵਲ ਆਪਣੇ ਆਪ ਨੂੰ ਪ੍ਰਕਾਸ਼ਮਾਨ ਕਰਨ ਤੱਕ ਗੱਲ ਸੀਮਤ ਨਹੀਂ ਹੈ। ਇੱਥੇ ਗੱਲ ਹੈ ਲੋਕਾਂ ਦੇ ਸਮੂਹ ਨੂੰ ਪ੍ਰਕਾਸ਼ਮਾਨ ਕਰਨਾ ਜਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਮਸ਼ਹੂਰ ਲੋਕਾਂ ਨੂੰ ਇੱਕ ਮੰਚ ਦੇ ਉੱਪਰ ਇਕੱਤਰ ਕਰਨਾ। ਔਰ ਇਹਨਾਂ ਦੇ ਵਿੱਚ ਬਕਾਇਦਾ ਇੱਕ ਕਹਿ ਸਕਦੇ ਹੋ ਕਿ ਦਰਜਾ ਬਦਰਜੀ ਵੀ ਹੈ ਕਿ ਆਹ ਇੱਕ ਦਰਜੇ ਦੇ ਲੋਕ ਨੇ, ਉਸ ਤੋਂ ਬਾਅਦ ਦੂਜੇ ਦਰਜੇ ਨੇ, ਤੀਜਾ ਦਰਜਾ ਜਿਹੜਾ ਬਹੁਤ ਉੱਚੇ ਲੋਕਾਂ ਨੂੰ, ਜਿਨ੍ਹਾਂ ਨੂੰ ਇਹਨਾਂ ਦੀ ਭਾਸ਼ਾ ਦੇ ਵਿੱਚ ਕਿੰਗ ਵੀ ਕਿਹਾ ਜਾਂਦਾ ਹੈ। ਸੋ ਖੈਰ, ਗੱਲ ਕਰਦੇ ਹਾਂ ਇਹਦੀ ਸ਼ੁਰੂਆਤ ਦੀ। ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਜਿਹੜੀ ਹੈ ਉਹ ਮੂਲ ਰੂਪ ਦੇ ਵਿੱਚ ਜਰਮਨ ਦੇ ਵਿੱਚ ਇੱਕ ਯਹੂਦੀ ਨੇ ਕੀਤੀ ਹੈ, ਜਿਸ ਦਾ ਨਾਮ ਐਡਮ ਵੈਸ਼ਪਟ ਸੀਗਾ। ਜਿਹੜਾ ਐਡਮ ਵੈਸ਼ਪਟ ਹੈ, ਇਹਦਾ ਜਨਮ ਯਹੂਦੀ ਪਰਿਵਾਰ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਇਸ ਨੇ ਈਸਾਈ ਮਤ ਦੀ ਵਿੱਦਿਆ ਜਿਹੜੀ ਹੈ ਯੂਸਟ ਤੋਂ ਗ੍ਰਹਿਣ ਕੀਤੀ ਹੈ। ਪਤਾ ਨਹੀਂ ਇਸ ਨੇ, ਕਿਉਂਕਿ ਮੈਨੂੰ ਬਹੁਤੇ ਸਰੋਤਾਂ ਦੇ ਵਿੱਚ ਕੋਈ ਖਾਸ ਜ਼ਿਕਰ ਨਹੀਂ ਲੱਭਿਆ ਕਿ ਇਸ ਨੇ ਉਸ ਦੇ ਵਿੱਚ ਕੀ ਘਾਟ ਵੇਖੀ ਕਿ ਯੂਸਟ ਦਾ ਬਿਲਕੁਲ ਵਿਰੋਧੀ ਬਣ ਗਿਆ। ਬੇਸ਼ੱਕ ਇਹ ਕੈਥੋਲਿਕ ਈਸਾਈ ਹੀ ਰਿਹਾ, ਉਸ ਤੋਂ ਬਾਅਦ ਕੈਥੋਲਿਕ ਪਾਦਰੀ ਵੀ ਬਣਿਆ, ਪਰ ਬਾਅਦ ਦੇ ਵਿੱਚ ਇਹ ਇਹ ਜਿਹੜਾ ਫਰਾਂਸ ਦਾ ਇੱਕ ਇਨਕਲਾਬੀ ਕਹਿ ਸਕਦੇ ਹੋ ਕਿ ਦਾਰਸ਼ਨਿਕ ਹੋਇਆ, ਉਹਦੇ ਵਿਚਾਰਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਵਾਲਟੇਅਰ। ਹੁਣ ਜਦੋਂ ਇਹ ਵਾਲਟੇਅਰ ਦੀ ਅਸੀਂ ਇਹਦੇ ਨਾਲ ਵੇਖਦੇ ਹਾਂ ਕਿ ਇਹ ਵਾਲਟੇਅਰ ਨੂੰ ਆਪਣਾ ਆਦਰਸ਼ ਮੰਨਦਾ ਹੈ, ਤੇ ਜਿਹੜਾ ਵਾਲਟੇਅਰ ਹੈ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਚਰਚ ਦੀ ਕਹਿ ਸਕਦੇ ਹੋ ਕਿ ਪ੍ਰਭਾਵ ਹੈ ਜਾਂ ਜਿਹੜਾ ਚਰਚ ਦਾ ਪ੍ਰਭਾਵ ਲੋਕਾਂ ਦੇ ਉੱਪਰ ਹੈ, ਖਾਸ ਕਰਕੇ ਜਿਹੜਾ ਚਰਚ ਦਾ ਪ੍ਰਭਾਵ ਰਾਜਨੀਤਿਕ ਸੱਤਾ ਦੇ ਉੱਪਰ ਹੈ, ਜਾਂ ਜਿਹਨੂੰ ਅਸੀਂ ਕਹੀਏ ਕਿ ਧਰਮ ਦਾ ਪ੍ਰਭਾਵ ਜਿਹੜਾ ਰਾਜਸੀ ਸੱਤਾ ਦੇ ਉੱਪਰ ਹੈ, ਉਸ ਦੇ ਬਿਲਕੁਲ ਖਿਲਾਫ ਹੈ। ਉਹ ਕਹਿੰਦਾ ਕਿ ਸਾਨੂੰ ਉਸ ਸਮੇਂ ਦੀ ਉਡੀਕ ਕਰਨੀ ਪਵੇਗੀ ਜਦੋਂ ਚਰਚ ਦੀ ਸੱਤਾ ਖਤਮ ਹੋ ਜਾਵੇ, ਲੋਕਾਂ ਦੇ ਵਿੱਚ ਬਿਲਕੁਲ ਬੇਵਿਸ਼ਵਾਸੀ ਫੈਲ ਜਾਵੇ। ਉਸ ਤੋਂ ਬਾਅਦ ਲੋਕਾਂ ਦੇ ਉੱਪਰ ਜਿੰਨੇ ਵੀ ਅਤਿਆਚਾਰ ਕੀਤੇ ਜਾ ਸਕਦੇ ਨੇ, ਉਹ ਕਰਨੇ ਚਾਹੀਦੇ ਨੇ, ਉਦੋਂ ਤੱਕ ਜਦੋਂ ਤੱਕ ਚਰਚ ਨੂੰ ਮੰਨਣ ਵਾਲਾ ਕੋਈ ਨਾ ਬਚੇ। ਸੋ ਇਹ ਇੱਕ ਸੰਗਠਿਤ ਢਾਂਚਾ, ਜਿਹੜਾ ਧਾਰਮਿਕ ਢਾਂਚਾ ਹੈ, ਉਹਦੇ ਬਾਰੇ ਜਿਹੜੇ ਨੇ ਵਾਲਟੇਅਰ ਦੇ ਵਿਚਾਰ ਨੇ। ਸੋ ਇਹ ਉਹਦੇ ਵਿਚਾਰਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ ਤੇ ਇਹ ਫਿਰ ਇਸ ਕਹਿ ਸਕਦੇ ਹੋ ਕਿ ਸਾਰੀ ਵਿਚਾਰਧਾਰਾ ਉੱਪਰ ਹੀ ਆਪਣੀ ਮਾਨਸਿਕਤਾ ਨੂੰ ਕੇਂਦਰਿਤ ਕਰ ਦਿੰਦਾ ਹੈ ਕਿ ਜਿਹੜੀ ਰਾਜਸੀ ਸੱਤਾ ਹੈ, ਉਹ ਚਰਚ ਦੀ ਜਿਹੜੀ ਹੈ। ਜਦੋਂ ਅਸੀਂ ਚਰਚ ਦੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਉਹਨਾਂ ਦੀ ਚੁਣੌਤੀ ਈਸਾਈ ਮਤ ਹੈ, ਤਾਂ ਕੁਦਰਤੀ ਹੈ ਕਿ ਉਹ ਚਰਚ ਨੂੰ ਸੰਬੋਧਿਤ ਹੋ ਕੇ ਗੱਲ ਕਰਦੇ ਨੇ। ਪਰ ਜੇ ਸਮੁੱਚੇ ਰੂਪ ਚ ਵੇਖਿਆ ਜਾਵੇ ਤਾਂ ਇਹ ਸਾਰੇ ਧਰਮਾਂ ਦੀ ਸੰਗਠਿਤ ਜਿਹੜੀ ਕੌਮੀ ਵਿਚਾਰਧਾਰਾ, ਉਹ ਕਹਿੰਦਾ ਕਿ ਉਹ ਰਾਜਨੀਤੀ ਦੇ ਉੱਪਰ ਕਾਬਜ ਨਹੀਂ ਹੋਣੀ ਚਾਹੀਦੀ। ਉਸ ਵਾਸਤੇ ਉਹ ਬਹੁਤ ਸਾਰੇ ਯਤਨ ਵੀ ਕਰਦਾ ਹੈ, ਇਹ ਜਿਹੜਾ ਐਡਮ ਵੈਸ਼ਟੈਪ ਹੈ। ਤੇ ਉਸ ਤੋਂ ਬਾਅਦ ਜਿਹੜਾ ਐਡਮ ਵੈਸ਼ਪਟ ਹੈ, ਇਹ ਛੋਟੇ-ਛੋਟੇ ਲੋਕਾਂ ਦੇ ਗਰੁੱਪ ਵੀ ਕਾਇਮ ਕਰਦਾ ਹੈ, ਜਿਨ੍ਹਾਂ ਨੂੰ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਪੱਖ ਦੇ ਵਿੱਚ ਜਾਗਰਿਤ ਕਰਦਾ ਹੈ ਕਿ ਜੇ ਤੁਹਾਡਾ ਆਰਥਿਕਤਾ ਦੇ ਉੱਪਰ ਕਬਜ਼ਾ ਹੋਵੇ ਤੇ ਜੇ ਤੁਸੀਂ ਆਰਥਿਕ ਸਰੋਤਾਂ ਦੇ ਉੱਪਰ, ਜਿਹੜੀ ਅੱਜ ਕੱਲ੍ਹ ਚੱਲਦੀ ਹੈ ਕਾਰਪੋਰੇਟ ਘਰਾਣੇ, ਸਨਅਤੀ ਘਰਾਣੇ, ਕਾਰਪੋਰੇਟ ਸੈਕਟਰ, ਸਾਰੇ ਦੇ ਉੱਪਰ ਉਹਨਾਂ ਦੀ ਇਜਾਰੇਦਾਰੀ। ਇਹ ਕਹਿੰਦਾ ਕਿ ਜੇਕਰ ਕਾਰਪੋਰੇਟ ਘਰਾਣਿਆਂ ਦੇ ਉੱਪਰ, ਇਹ ਜਿਹੜਾ ਐਡਮ ਵੈਸ਼ਪਟ ਹੈ, ਮੈਂ ਇਹਦੀ ਗੱਲ ਕਰ ਰਿਹਾ, ਕਹਿੰਦਾ ਕਿ ਜੇਕਰ ਸਾਰੇ ਜਿਹੜੇ ਆਰਥਿਕ ਵਸੀਲੇ ਨੇ ਉਹਨਾਂ ਦੇ ਉੱਪਰ ਕਾਬਜ ਹੋ ਲਿਆ ਜਾਵੇ ਤੇ ਜਿਹੜੀ ਰਾਜਸੀ ਸੱਤਾ ਹੈ ਉਹ ਆਪਣੇ ਆਪ ਹੀ ਤੁਹਾਡੇ ਅਧੀਨ ਆ ਜਾਵੇਗੀ। ਔਰ ਇਹ ਚ ਕੋਈ ਸ਼ੱਕ ਨਹੀਂ ਹੈ ਕਿ ਬਿਲਕੁਲ ਠੀਕ ਹੈ। ਸੋ ਹੁਣ ਇਹ ਉਸ ਕਹਿ ਸਕਦੇ ਹੋ ਕਿ ਜਿਹੜੀ ਵਾਲਟੇਅਰ ਵਾਲੀ ਵਿਚਾਰਧਾਰਾ ਹੈ, ਉਹਦਾ ਪ੍ਰਚਾਰ ਕਰ ਰਿਹਾ ਹੈ। ਔਰ ਇਸ ਦੇ ਪ੍ਰਚਾਰ ਦੇ ਦੌਰਾਨ ਦੂਜੇ ਪਾਸੇ ਹੁਣ ਆ ਜਾਈਏ ਹਾਊਸ ਆਫ ਰੌਥਚਾਈਲਡ। ਮੈਂ ਇਹਦੀ ਸਾਰੀ ਜਿਹੜੀ ਹੈ ਵਿਸਥਾਰ ਦੇ ਵਿੱਚ ਗੱਲ ਕਿਤੇ ਰੌਥਚਾਈਲਡ ਦੀ ਬਾਅਦ ਦੇ ਵਿੱਚ ਸਾਂਝੀ ਕਰੂੰਗਾ। ਅੱਜ ਥੋੜੀ ਜੀ ਕਿ ਇਹ ਜਿਹੜੇ ਰੌਥਚਾਈਲਡ ਨੇ ਤੇ ਜਿਹੜੇ ILLUMANTI ਨੇ, ਇਹ ਕਿਵੇਂ ਮਿਲਦੇ ਨੇ ਤੇ ਕਿਵੇਂ ਸਾਰਾ ਕਾਰਜ ਕਰਦੇ ਨੇ। ਵੇਖੋ, ਇਹਦੇ ਬਾਰੇ ਜਿਹੜੀ ਇਹਨਾਂ ਦੀ ਮੁਲਾਕਾਤ ਹੈ ਉਹ ਤਾਂ ਵੈਸੇ ਸਤਾਰਾਂ ਸੌ ਪਚੱਤਰ ਦੇ ਵਿੱਚ ਹੁੰਦੀ ਹੈ, ਔਰ ਸਤਾਰਾਂ ਸੌ ਛਿਹੱਤਰ ਦੇ ਵਿੱਚ ਜਿਹੜੇ ILLUMANTI ਨੇ ਸੁਸਾਇਟੀ ਬਣਾ ਕੇ ਵੱਡੇ ਪੱਧਰ ਦੇ ਉੱਪਰ ਕੰਮ ਕਰਦੇ ਨੇ। ਪਰ ਇਹਦੀ ਮੁਲਾਕਾਤ ਦੇ ਪਿੱਛੇ ਇੱਕ ਕਾਰਨ ਜਿਹੜਾ ਹੈ ਉਹਨੂੰ ਸਮਝਣਾ ਬੜਾ ਜ਼ਰੂਰੀ ਹੈ। ਜਰਮਨ ਦੇ ਸ਼ਹਿਰ ਫਰੈਂਕਫਰਟ ਦੇ ਵਿੱਚ ਤਕਰੀਬਨ ਕਹਿ ਸਕਦੇ ਹੋ ਕਿ ਸਤਾਰਾਂ ਸੌ ਤਰਤਾਲੀ ਦੇ ਵਿੱਚ ਇੱਕ ਯਹੂਦੀ ਜਿਸ ਦਾ ਨਾਮ ਸੀਗਾ ਐਮਿਸ਼ਲ ਮੋਸਸ ਬਾਇਰ, ਉਹ ਸੁਨਿਆਰੇ ਦਾ ਕੰਮ ਕਰਦਾ।
ਔਰ ਉਸ ਦੀ ਦੁਕਾਨ ਦੇ ਬਾਹਰ ਜਿਹੜਾ ਕਹਿ ਸਕਦੇ ਹੋ ਕਿ ਉਹਦਾ ਇੱਕ ਪ੍ਰਤੀਕ ਜਾਂ ਉਹਦਾ ਇੱਕ ਚਿੰਨ੍ਹ ਟੰਗਿਆ ਹੋਇਆ ਹੈ, ਉਹ ਲਾਲ ਰੰਗ ਦੀ ਢਾਲ ਔਰ ਇੱਕ ਇੱਲ ਹੈ। ਲਾਲ ਰੰਗ ਦੀ ਢਾਲ ਨੂੰ ਰੈੱਡ ਸ਼ੀਲਡ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਬਾਅਦ ਦੇ ਵਿੱਚ ਪ੍ਰੋਨਾਂਸੀਏਸ਼ਨ ਦੇ ਵਿੱਚ ਜਾਂ ਜਰਮਨ ਭਾਸ਼ਾ ਦੇ ਵਿੱਚ ਰੌਥ ਚਾਈਲਡ ਬਣ ਗਿਆ, ਜਿਸ ਨੂੰ ਅੱਜ ਅਸੀਂ ਰੌਥ ਚਾਈਲਡ ਕਹਿੰਦੇ ਹਾਂ। ਮੂਲ ਰੂਪ ਦੇ ਵਿੱਚ ਉਸ ਲਾਲ ਢਾਲ ਤੋਂ, ਰੈੱਡ ਸ਼ੀਲਡ ਤੋਂ ਇਹ ਪੈਦਾ ਹੋਇਆ ਸ਼ਬਦ ਹੈ। ਔਰ ਇਹਦਾ ਜਿਹੜਾ ਉਹ ਸੁਨਿਆਰੇ ਦਾ ਕੰਮ ਹੈ, ਬਹੁਤ ਵਧੀਆ ਹੈ। ਇਹ ਵੱਡੇ ਲੋਕਾਂ ਨੂੰ ਕਰਜ਼ਾ ਦਿੰਦਾ ਹੈ ਤੇ ਉਹਨਾਂ ਦੇ ਕੋਲੋਂ ਸੂਦ ਦੇ ਰੂਪ ਦੇ ਵਿੱਚ ਕਮਾਈ ਜਿਹੜੀ ਉਹ ਕਰਦਾ ਹੈ। ਇਹਦਾ ਇੱਕ ਬੇਟਾ ਹੈ ਮੇਅਰ ਐਮਸ਼ਰ ਬਾਇਰ। ਉਹ ਕੁਛ ਚਿਰ ਤਾਂ ਬਾਪ ਦੇ ਨਾਲ ਉਸ ਦੇ ਕੰਮ ਦੇ ਵਿੱਚ ਹਿੱਸਾ ਲੈਂਦਾ ਹੈ। ਉਹਦੇ ਤੋਂ ਬਾਅਦ ਇਹ ਓਪਨਹੀਮਰ ਜਿਹੜੇ ਬੈਂਕ ਵਾਲਾ ਪਰਿਵਾਰ ਸੀ, ਬੈਂਕਰ ਸੀਗੇ, ਉਹਨਾਂ ਦੇ ਨਾਲ ਨੌਕਰੀ ਵਾਸਤੇ ਚਲਾ ਜਾਂਦਾ ਹੈ। ਕੁਦਰਤੀ ਸ਼ੁਰੂ ਤੋਂ ਹੀ ਪਰਿਵਾਰ ਜਿਹੜਾ ਵਾ ਉਹ ਕਰਜ਼ੇ ਦੇਣ ਦੇ ਨਾਲ ਜਾਂ ਸੋਨਾ ਗਹਿਣੇ ਰੱਖਣ ਦੇ ਨਾਲ ਇਵੇਂ ਦੇ ਵਪਾਰਕ ਕਿੱਤੇ ਦੇ ਨਾਲ ਜੁੜਿਆ ਹੋਇਆ ਹੈ। ਤਾਂ ਇਹ ਬੈਂਕਿੰਗ ਦੇ ਖੇਤਰ ਦੇ ਵਿੱਚ ਬਹੁਤ ਸੋਹਣਾ ਕੰਮ ਕਰਦਾ ਹੈ ਤੇ ਹੌਲੀ ਹੌਲੀ ਜਿਹੜਾ ਓਪਨਹੀਮਰ ਦਾ ਬੈਂਕਿੰਗ ਘਰਾਣਾ ਹੈ, ਇਹ ਉਹਨਾਂ ਦਾ ਹਿੱਸੇਦਾਰ ਬਣ ਜਾਂਦਾ ਹੈ। ਉਹਨਾਂ ਦੇ ਨਾਲ ਮੁੜ ਕੇ ਹਿੱਸਾਦਾਰੀ ਜਿਹੜੀ ਆ ਉਹ ਚੰਗੇ ਮੁਨਾਫੇ ਦੇ ਵਿੱਚ ਕੱਢਣ ਤੋਂ ਬਾਅਦ ਇਹ ਦੁਬਾਰਾ ਫਿਰ ਫਰੈਂਕਫਰਟ ਆ ਜਾਂਦਾ ਹੈ ਤੇ ਫਰੈਂਕਫਰਟ ਆ ਕੇ ਫਿਰ ਇਹ ਆਪਣੇ ਬਾਪ ਵਾਲਾ ਜਿਹੜਾ ਕਿੱਤਾ ਉਹ ਸ਼ੁਰੂ ਕਰਦਾ ਹੈ, ਪਰ ਹੁਣ ਬਹੁਤ ਵੱਡੇ ਰੂਪ ਦੇ ਵਿੱਚ ਕਰਦਾ ਹੈ। ਹੁਣ ਇਹ ਆਮ ਲੋਕਾਂ ਨੂੰ ਕਰਜ਼ਾ ਨਹੀਂ ਦਿੰਦਾ, ਬਲਕਿ ਬੈਂਕਾਂ ਨੂੰ ਦਿੰਦਾ ਹੈ। ਉਸ ਤੋਂ ਬਾਅਦ ਇਹ ਜਿਹੜਾ ਇਹ ਘਰਾਣਾ ਜਿਹੜਾ ਹੈ, ਇਹਦੇ ਪਿੱਛੋਂ ਬਾਇਰ ਸ਼ਬਦ ਖਤਮ ਹੋ ਜਾਂਦਾ ਹੈ ਤੇ ਇਹ ਆਪਣੇ ਬਾਪ ਦੀ ਦੁਕਾਨ ਦਾ ਨਾਮ ਜਿਹੜਾ ਰੈੱਡ ਸ਼ੀਲਡ ਤੋਂ ਰੌਥ ਚਾਈਲਡ ਬਣਦਾ ਹੈ, ਇਹ ਨਾਮ ਇਹਦਾ ਸਰਨੇਮ ਬਣ ਜਾਂਦਾ ਹੈ, ਭਾਵ ਕਿ ਜਿਹੜਾ ਉਪਨਾਮ ਹੈ ਜਾਂ ਪਿਛੋਕੜ ਹੈ ਜਾਂ ਗੋਤਰ ਹੈ, ਜੋ ਵੀ ਅਸੀਂ ਕਹਿ ਲਈਏ। ਉਸ ਤੋਂ ਬਾਅਦ ਇਹ ਉਹ ਨਾਂ ਆਪਣੇ ਨਾਮ ਦੇ ਨਾਲ ਜੋੜ ਜਾਂਦਾ ਹੈ ਤੇ ਇਹਨਾਂ ਦਾ ਜਿਹੜਾ ਘਰ ਹੈ ਉਹ ਹੈ ਹਾਊਸ ਆਫ ਰੌਥ ਚਾਈਲਡ। ਸੋ ਤਕਰੀਬਨ ਸਤਾਰਾਂ ਸੌ ਪਚੱਤਰ ਦੇ ਵਿੱਚ ਇਹ ਜਿਹੜਾ ਪ੍ਰੋਫੈਸਰ ਯਹੂਦੀ, ਜਿਸ ਦੇ ਬਾਰੇ ਮੈਂ ਪਹਿਲਾਂ ਗੱਲ ਕੀਤੀ ਹੈ, ਜਿਹੜਾ ਐਡਮ ਵੈਸ਼ਪਟ ਸੀਗਾ, ਇਹ ਰੌਥ ਚਾਈਲਡ ਪਰਿਵਾਰ ਨੂੰ ਮਿਲਦਾ ਹੈ। ਤੇ ਹੁਣ ਇਹ ਦੋ ਗੱਲਾਂ ਜਿਹੜੀਆਂ ਨੇ, ਇਹਨਾਂ ਦੋਹਾਂ ਦੀ ਇੱਕ ਦੂਜੇ ਨੂੰ ਲੋੜ ਹੈ, ਕਿਉਂਕਿ ਜਿਹੜੇ ILLUMANTI ਨੇ, ILLUMANTI ਜਿਹੜੇ ਨੇ, ਉਹ ਕਹਿੰਦੇ ਨੇ ਕਿ ਅਸੀਂ ਉਹਨਾਂ ਲੋਕਾਂ ਨੂੰ ਇਕੱਤਰ ਕਰਾਂਗੇ ਜਿਹੜੇ ਆਰਥਿਕ ਸਰੋਤਾਂ ਨੂੰ ਆਪਣੇ ਕਬਜ਼ੇ 'ਚ ਕਰ ਸਕਦੇ ਨੇ। ਤੇ ਜਿਹੜਾ ਰੌਥ ਚਾਈਲਡ ਪਰਿਵਾਰ ਹੈ, ਉਹਦੇ ਕੋਲ ਇੰਨੇ ਆਰਥਿਕ ਸਰੋਤ ਨੇ ਕਿ ਉਹ ਹੋਰ ਲੋਕਾਂ ਨੂੰ ਆਪਣੇ ਨਾਲ ਜੋੜ ਵੀ ਸਕਦਾ ਹੈ ਤੇ ਸਰਕਾਰਾਂ ਨੂੰ ਪ੍ਰਭਾਵਿਤ ਕਰਨ ਦੀ ਸਮਰੱਥਾ ਵੀ ਰੱਖਦਾ ਹੈ। ਸੋ ਇਹ ਦੋਵੇਂ ਚੀਜ਼ਾਂ ਇਸ ਕਰਕੇ ਜਦੋਂ ਅਸੀਂ ਅੱਜ ਦੇ ਸਮੇਂ ਦੇ ਵਿੱਚ ਜੀਓਪੋਲਿਟਿਕਸ ਦੀ ਗੱਲ ਕਰਦੇ ਹਾਂ ਜਾਂ ਨਿਊ ਵਰਲਡ ਆਰਡਰ ਦੀ ਗੱਲ ਕਰਦੇ ਹਾਂ, ਤਾਂ ਇਸ ਕਰਕੇ ਇਹ ਦੋਵੇਂ ਚੀਜ਼ਾਂ ਕਿਤਾਬਾਂ 'ਚ ਕਿਸੇ ਨਾ ਕਿਸੇ ਰੂਪ 'ਚ ਸਾਡੇ ਸਾਹਮਣੇ ਜਿਹੜੀਆਂ ਨੇ ਉਹ ਇਕੱਠੀਆਂ ਆ ਜਾਂਦੀਆਂ ਨੇ। ਉਹ ਇਸੇ ਕਰਕੇ ਆਉਂਦੀਆਂ ਨੇ ਕਿ ਦੋਵਾਂ ਦੀ ਜਿਹੜੀ ਕਾਰਜ ਵਿਧੀ ਹੈ ਉਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਜ਼ਰੂਰ ਜੁੜੀ ਹੋਈ ਹੈ।
ਹੁਣ ਇਸ ਤੋਂ ਬਾਅਦ ਜਿਹੜੀ ਇਹ ਸਾਰੀ ਹੈ, ਇਹਨਾਂ ਦਾ ਆਪਸ 'ਚ ਉਹ ਸਾਰਾ ਕਾਰਜ ਚੱਲਦਾ ਹੈ ਔਰ ਕੁਝ ਸਮੇਂ ਬਾਅਦ ਇਹ ਜਿਹੜੇ ILLUMANTI ਨੇ, ਇਹਨਾਂ ਦੇ ਉੱਪਰ ਪਾਬੰਦੀ ਵੀ ਲੱਗਦੀ ਹੈ। ਪਾਬੰਦੀ ਲੱਗਣ ਤੋਂ ਬਾਅਦ ਕਿਤੇ ਨਾ ਕਿਤੇ ਇਹ ਆਪਣੀ ਕਾਰਜਵਿਧੀ ਜਿਹੜੀ ਹੈ ਉਹ ਵੀ ਤਬਦੀਲ ਕਰਦੇ ਨੇ। ਪਰ ਜੇਕਰ ਤੁਸੀਂ ਰੌਥਚਾਈਲਡ ਤੇ ਇਸ ਕਹਿ ਸਕਦੇ ਹੋ ਕਿ ਗਰੁੱਪ ਦਾ ਕਾਰਜ ਵੇਖੋ, ਬੇਸ਼ੱਕ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਇਹਨਾਂ ਨੂੰ ਸੰਸਾਰ ਦੇ ਉੱਪਰ ਵਾਪਰੇ ਬਹੁਤ ਸਾਰੇ ਜਿਹੜੇ ਵਰਤਾਰੇ ਨੇ, ਉਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਸਾਜ਼ਿਸ਼ਕਰਤਾ ਦੇ ਰੂਪ ਦੇ ਵਿੱਚ ਵੀ ਵੇਖਿਆ ਗਿਆ। ਹੁਣ ਜਦੋਂ ਇਹਨਾਂ ਦੇ ਉੱਪਰ ਪਾਬੰਦੀ ਲੱਗਦੀ ਹੈ, ਉਹਦੇ ਪਿੱਛੇ ਦੋ ਤਿੰਨ ਕਾਰਨਾਂ ਨੂੰ ਸਮਝਣ ਦੀ ਲੋੜ ਹੈ। ਪਹਿਲੀ ਗੱਲ ਤੇ ਉਸ ਵੇਲੇ ਇਹ ਜਿਹੜਾ ਚਰਚ ਦੀ ਪ੍ਰਭੂਸੱਤਾ ਹੈ, ਉਹਦੇ ਵਾਸਤੇ ਇਹ ਸਭ ਤੋਂ ਵੱਡੀ ਚੁਣੌਤੀ ਨੇ। ਸੋ ਉਹਨਾਂ ਦਾ ਇੱਕ ਸੰਗਠਿਤ ਧਾਰਮਿਕ ਢਾਂਚਾ ਹੈ। ਇਹ ਚਾਹੁੰਦੇ ਨੇ ਕਿ ਕੌਮੀਅਤਾਂ ਦਾ ਸੰਗਠਿਤ ਧਾਰਮਿਕ ਢਾਂਚਾ ਜਿਹੜਾ ਹੈ, ਜਿਸ ਢਾਂਚੇ ਦੇ ਵਿੱਚੋਂ ਸੇਵਾ, ਸਮਰਪਣ, ਸ਼ਹਾਦਤ ਜਾਂ ਜਿੰਨੇ ਵੀ ਗੁਣ ਜਨਮ ਲੈਂਦੇ ਨੇ ਮਨੁੱਖ ਦੀਆਂ ਨੈਤਿਕ ਕਦਰਾਂ ਕੀਮਤਾਂ ਵਾਲੇ, ਇਹ ਕਹਿੰਦੇ ਨੇ ਕਿ ਉਹ ਢਾਂਚਾ ਨਹੀਂ ਰਹਿਣਾ ਚਾਹੀਦਾ। ਜੋ ਵੀ ਹੋਣਾ ਚਾਹੀਦਾ ਹੈ, ਉਹਦੇ ਵਿੱਚੋਂ ਸਵਾਰਥ ਦੀ ਭਾਵਨਾ ਚਾਹੀਦੀ ਹੈ, ਸੈਲਫਿਸ਼ਨੈਸ ਚਾਹੀਦੀ ਹੈ ਕਿ ਕਿਸੇ ਵੀ ਖੇਤਰ ਦੇ ਵਿੱਚੋਂ ਚਾਹੇ ਕੋਈ ਸੇਵਾ ਕਰ ਰਿਹਾ ਹੈ, ਉਹਦੇ ਵਿੱਚੋਂ ਆਪ ਨੂੰ ਕੀ ਆ ਰਿਹਾ, ਉਹਦੇ ਵਿੱਚੋਂ ਤੁਸੀਂ ਪ੍ਰੋਫਿਟ ਕੀ ਲੈ ਰਹੇ ਹੋ। ਸੋ ਜਿਹੜੀ ਨਿੱਜਵਾਦ ਤੋਂ ਉੱਪਰ ਉੱਠ ਕੇ ਸੇਵਾ, ਸਮਰਪਣ, ਇੱਥੋਂ ਤੱਕ ਕਿ ਇਹ ਇਹਨਾਂ ਦਾ ਜਿਹੜਾ ਨਜ਼ਰੀਆ, ਬੇਸ਼ੱਕ ਕਿ ਇਹ ਜਦੋਂ ਆਪਣੇ ਆਪ ਨੂੰ ਪਰਿਭਾਸ਼ਿਤ ਕਰਦੇ ਨੇ ILLUMANTI, ਤੇ ਉਹ ਇੰਜ ਪਰਿਭਾਸ਼ਿਤ ਕਰਦੇ ਨੇ ਕਿ ਅਸੀਂ ਧਰਮਾਂ ਦੇ ਵਿੱਚ ਜਿਹੜੇ ਕਰਮਕਾਂਡ ਨੇ ਉਹਨਾਂ ਦੇ ਖਿਲਾਫ ਹੈ। ਪਰ ਦਰਅਸਲ ਜੇਕਰ ਤੁਸੀਂ ਇਹਨਾਂ ਨੂੰ ਸਮੁੱਚੇ ਰੂਪ 'ਚ ਸਮਝਣ ਦਾ ਯਤਨ ਕਰੋਗੇ ਤਾਂ ਇਹ ਕੌਮੀਅਤਾਂ ਦੇ ਸੰਗਠਿਤ ਢਾਂਚੇ ਦੇ ਖਿਲਾਫ ਨੇ। ਇਸੇ ਕਰਕੇ ਜਿਹੜਾ ਈਸਾਈ ਮਤ ਹੈ, ਉਹ ਕਹਿੰਦਾ ਹੈ ਕਿ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਸ਼ੈਤਾਨ ਹੈ ਉਹਦਾ ਇੱਕ ਰੂਪ ਨੇ। ਇਸੇ ਕਰਕੇ ਇਹਨਾਂ ਦੇ ਬਾਰੇ ਇਹ ਵੀ ਗੱਲ ਮਸ਼ਹੂਰ ਹੈ ਕਿ ਜਿਹੜਾ ਹੀਬਰੂ ਬਾਈਬਲ ਦੇ ਵਿੱਚ ਲੂਸੀਫਰ ਸ਼ਬਦ ਆਉਂਦਾ ਹੈ ਕਿ ਉਸ ਸ਼ੈਤਾਨੀ ਦੇਵਤੇ ਦੀ ਪੂਜਾ ਕਰਦੇ ਨੇ। ਪਰ ਮੈਂ ਇੱਕ ਗੱਲ ਵੀ ਦੱਸ ਦਵਾਂ ਕਿ ਜਿਹੜਾ ਲੂਸੀਫਰ ਹੈ, ਜਦੋਂ ਤੁਸੀਂ ਲੂਸੀਫਰਿਜ਼ਮ ਨੂੰ ਪੜ੍ਹੋਗੇ ਤਾਂ ਉਹਦੇ ਵਿੱਚ ਆਵੇਗਾ, ਬਿਲਕੁਲ ਤੁਹਾਨੂੰ ਉਤਰਾ ਹੀ ਲੱਗੇਗਾ, ਉਹ, ਉਹ ਜਿਹੜਾ ਦੇਵਤਾ ਹੈ ਉਹ ਬਿਲਕੁਲ ਤੁਹਾਨੂੰ ਤਬਾਹੀ ਦਾ ਦੇਵਤਾ ਲੱਗੇਗਾ, ਜਿਸ ਤਰ੍ਹਾਂ ਕਿ ਹਿੰਦੂਇਜ਼ਮ ਦੇ ਵਿੱਚ ਸ਼ਿਵ ਨੂੰ ਸੰਘਾਰ ਕਰਤਾ ਮੰਨਿਆ ਜਾਂਦਾ ਹੈ ਕਿ ਪੂਜਾ ਵੀ ਕੀਤੀ ਜਾਂਦੀ ਹੈ ਪਰ ਉਹ ਪ੍ਰਹਾਰ ਕਰਤਾ ਵੀ ਆ, ਸੰਘਾਰ ਕਰਤਾ ਵੀ ਆ। ਇਸੇ ਤਰ੍ਹਾਂ ਜਿਹੜਾ ਲੂਸੀਫਰ ਹੈ, ਲੂਸੀਫਰਿਜ਼ਮ ਨੂੰ ਪੜ੍ਹੋਗੇ ਤਾਂ ਉਹਦੇ ਚ ਆਓਗੇ ਕਿਹੜਾ ਲੂਸੀਫਰ ਹੈ। ਵੈਸੇ ਰੋਮਨ ਦੇ ਵਿੱਚ ਤਾਂ ਇਸ ਨੂੰ ਜਿਹੜੀ ਇੱਕ ਸਵੇਰ ਦੀ ਦੇਵੀ ਅਰੋਰਾ ਹੈ ਉਹਦਾ ਪੁੱਤਰ ਮੰਨਿਆ ਜਾਂਦਾ, ਇੱਕ ਤਾਰੇ ਦੇ ਰੂਪ ਚ ਵੇਖਿਆ ਜਾਂਦਾ ਲੂਸੀਫਰ ਨੂੰ। ਪਰ ਜੇਕਰ ਸਮੁੱਚਾ ਤੁਸੀਂ ਇਹ ਇਹਦੇ ਬਾਰੇ ਪੜ੍ਹੋਗੇ ਤਾਂ ਇਹ ਇਹਦੇ ਬਾਰੇ ਆਵੇਗਾ ਕਿ ਇਹ ਮਦਦ ਕਰਨ ਵਾਲਾ ਵੀ ਹੈ, ਇਹ ਤਬਾਹੀ ਕਰਨ ਵਾਲਾ ਵੀ ਹੈ, ਇਹ ਸਾਥ ਦੇਣ ਵਾਲਾ ਵੀ ਹੈ, ਤੇ ਇਹਦੇ ਕੋਲ ਬਹੁਤ ਸਾਰੀਆਂ ਕਹਿ ਸਕਦੇ ਹੋ ਕਿ ਗੈਬੀ ਸ਼ਕਤੀਆਂ ਵੀ ਨੇ। ਸੋ ਇਹਨੂੰ ਇਸ ਰੂਪ ਦੇ ਵਿੱਚ ਗਿਣਿਆ, ਇਹਨੂੰ ਸ਼ੈਤਾਨ ਹੀ ਜਾਂਦਾ। ਸੋ ਇਹ ਜਿਹੜੇ ਕਹਿ ਸਕਦੇ ਹੋ ਕਿ ILLUMANTI ਨੇ, ਇਹਨਾਂ ਦੇ ਬਾਰੇ ਈਸਾਈ ਮਤ ਨੇ, ਕਿਉਂਕਿ ਆਫਟਰ ਆਲ ਉਹਨਾਂ ਦੀ ਜਿਹੜੀ ਧਾਰਮਿਕ ਪ੍ਰਭੂਸੱਤਾ ਹੈ ਉਹਨੂੰ ਇਹ ਸਭ ਤੋਂ ਵੱਡਾ ਖਤਰਾ ਸੀ, ਤੇ ਉਹਨਾਂ ਨੇ ਇਹਨਾਂ ਨੂੰ ਇਸ ਰੂਪ ਦੇ ਵਿੱਚ ਪਰਿਭਾਸ਼ਿਤ ਕੀਤਾ ਕਿ ਇਹ ਸ਼ੈਤਾਨ ਹੈ। ਹੁਣ ਇਹ ਖਤਰਾ ਕੇਵਲ ਤੇ ਕੇਵਲ ਈਸਾਈ ਮਤ ਨੂੰ ਨਹੀਂ ਸੀ, ਇਹ ਖਤਰਾ ਇਸਲਾਮ ਨੂੰ ਵੀ ਸੀ।
ਸੋ ਇਸਲਾਮ ਦੇ ਵਿੱਚ ਜਦੋਂ ਗੱਲ ਆਉਂਦੀ ਹੈ ਤਾਂ ਇਸਲਾਮ ਦੇ ਵਿੱਚ ਜਿਹੜਾ ਕਹਿ ਸਕਦੇ ਹੋ ਕਿ ਪਦਾਰਥਵਾਦ ਦਾ ਜਿਹੜਾ ਵਿਚਾਰਧਾਰਕ ਪੱਖ ਹੈ, ਉਹ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਗੁਰਬਾਣੀ ਵਿੱਚ ਅਸੀਂ ਕਹਿੰਦੇ ਹਾਂ ਕਿ ਅੰਜਨ ਮਾਹੇ ਨਿਰੰਜਣ, ਮਾਇਆ ਦੇ ਵਿੱਚ ਰਹਿੰਦਿਆਂ ਵੀ ਮਾਇਆ ਤੋਂ ਨਿਰਲੇਪ ਰਹਿਣਾ। ਪਰ ਉਹ ਵੀ ਇਸਲਾਮ ਇਹਨੂੰ ਇਸ ਤਰ੍ਹਾਂ ਪਰਿਭਾਸ਼ਿਤ ਕਰਦਾ ਹੈ ਤੇ ਉਹਦੇ ਵਿੱਚ ਪਰਿਭਾਸ਼ਿਤ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਪਦਾਰਥਵਾਦ ਇੱਕ ਸਮੁੰਦਰ ਹੈ ਜਿਸ ਦੇ ਵਿੱਚ ਜਿਹੜੀ ਕਿਸ਼ਤੀ ਚੱਲਦੀ ਹੈ ਸੰਸਾਰ ਦੀ, ਪਰ ਉਸ 'ਚ ਡੁੱਬਣਾ ਨਹੀਂ ਹੈ। ਸੋ ਉਸ ਤੋਂ ਬਿਨਾਂ ਤੁਸੀਂ ਚੱਲ ਵੀ ਨਹੀਂ ਸਕਦੇ, ਕਿਉਂਕਿ ਪਾਣੀ ਤੋਂ ਬਿਨਾਂ ਕਿਸ਼ਤੀ ਚੱਲ ਵੀ ਨਹੀਂ ਸਕਦੀ, ਪਰ ਉਹਦੇ ਵਿੱਚ ਡੁੱਬਣਾ ਨਹੀਂ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੇ ਸਿੱਖਾਂ ਦੇ ਸਰੋਤਾਂ ਨੂੰ ਪੜ੍ਹੋ ਤਾਂ ਉਹਦੇ ਵਿੱਚ ਹੈ ਕਿ ਤੁਸੀਂ ਮਾਇਆ ਗੁਜਰਾਨ ਹੈ, ਪਰ ਮਾਇਆ ਦੇ ਵਿੱਚ ਗਲਤਾਨ ਨਹੀਂ ਹੋ ਜਾਣਾ। ਇਹ ਪੱਖ ਤਕਰੀਬਨ ਸਾਰੇ ਧਰਮਾਂ ਦਾ, ਜਿੰਨੇ ਵੀ ਧਰਮ ਰੂਹਾਨੀਅਤ ਦੇ ਦਾਇਰੇ ਦੇ ਵਿੱਚ ਮਨੁੱਖ ਨੂੰ ਚੰਗੀ ਨੈਤਿਕ ਜੀਵਨ ਜਾਚ ਦਿੰਦੇ ਨੇ, ਤਕਰੀਬਨ ਉਹਨਾਂ ਦਾ ਇੱਕੋ ਜਿਹਾ ਹੀ ਹੈ। ਪਰ ਇਹ ਕਹਿੰਦੇ ਨੇ ਕਿ ਨਹੀਂ, ਸਭ ਕੁਝ ਹੀ ਮਾਇਆ ਹੈ। ਇਸੇ ਕਰਕੇ ਫਿਰ ਇਹ ਕਹਿੰਦੇ ਨੇ ਕਿ ਮਾਇਆ ਦਾ ਪ੍ਰਭਾਵ ਸਿਰਜਣ ਵਾਸਤੇ ਤੇ ਮਾਇਆ ਦੇ ਸਾਰੇ ਸਰੋਤਾਂ ਦੇ ਉੱਪਰ ਕਾਬਜ ਦੇ ਹੋਣ ਦੇ ਵਾਸਤੇ ਤੁਹਾਨੂੰ ਜਿਹੜੇ ਵੀ ਹੱਥ ਕੰਡੇ ਵਰਤਣੇ ਪੈਂਦੇ ਨੇ ਉਹ ਵਰਤੇ ਜਾਣ। ਇੱਥੋਂ ਤੱਕ ਕਿ ਫਰਾਂਸੀਸੀ ਜਿਹੜਾ ਇਨਕਲਾਬ ਹੈ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਦਾ ਨਾਮ ਆਉਂਦਾ ਹੈ। ਜਿਹੜੀ ਅਸੀਂ ਫਰਾਂਸੀਸੀ ਕ੍ਰਾਂਤੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਕੁਝ ਸਰੋਤਾਂ ਵਿੱਚ ਆਉਂਦਾ ਹੈ ਕਿ ਕਿਤੇ ਨਾ ਕਿਤੇ ਪਿੱਛੇ ਇਹ ਵੀ ਹੈਗੇ ਸੀ, ਕਿਉਂਕਿ ਉਹਦੇ ਵਿੱਚ ਵੀ ਜਿਹੜੀ ਚਰਚ ਦੀ ਧਾਰਮਿਕ ਪ੍ਰਭੂ ਸੱਤਾ ਹੈ ਉਹ ਖਤਮ ਹੋ ਰਹੀ ਸੀ। ਭਾਵੇਂ ਕਿ ਉਹਦੇ ਵਿੱਚ ਬਹੁਤ ਸਾਰੇ ਉਸ ਸਮੇਂ ਦੇ ਧਾਰਮਿਕ ਆਗੂ ਜਿਹੜੇ ਨੇ ਉਹਨਾਂ ਦੇ ਪਰਜਾ ਦੇ ਉੱਪਰ ਕੀਤੇ ਜਾਂਦੇ ਜਿਹੜੇ ਆਰਥਿਕ ਤੇ ਸਰੀਰਕ ਤੇ ਸਮਾਜਿਕ ਸ਼ੋਸ਼ਣ ਸੀ, ਉਹ ਵੀ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਸੀ, ਪਰ ਇਹਨਾਂ ਦੇ ਵਾਸਤੇ ਉਹ ਇੱਕ ਵਧੀਆ ਮੌਕਾ ਸੀ। ਇਸੇ ਤਰ੍ਹਾਂ ਜੇਕਰ ਅਸੀਂ ਰੌਥਚਾਈਲਡ ਘਰਾਣੇ ਦੀ ਗੱਲ ਕਰਾਂਗੇ, ਬੇਸ਼ੱਕ ਕਿ ਮੈਂ ਉਹਦੇ ਬਾਰੇ ਵਿਸਥਾਰ ਨਾਲ ਕਿਤੇ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗਾ, ਪਰ ਪਹਿਲੀ ਸੰਸਾਰ ਜੰਗ, ਦੂਜੀ ਸੰਸਾਰ ਜੰਗ, ਇਹ ਮਤਲਬ ਕਿ ਉਹਨਾਂ ਸਾਰਿਆਂ ਦੇ ਵਿੱਚ ਉਹ ਕਿਸ ਤਰ੍ਹਾਂ ਦੇ ਨਾਲ ਭੂਮਿਕਾ ਨਿਭਾਉਂਦੇ ਨੇ, ਦੋਹਾਂ ਪੱਖਾਂ ਨੂੰ ਕਿਸ ਤਰ੍ਹਾਂ ਕਰਜ਼ੇ ਦਿੰਦੇ ਨੇ, ਕਿਸ ਤਰ੍ਹਾਂ ਦੇ ਨਾਲ ਉਹ ਹਥਿਆਰਾਂ ਦੀ ਖਰੀਦੋ ਫਰੋਖਤ ਕਰਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਇਹ ਪਤਾ ਲੱਗੇਗਾ ਕਿ ਇਹ ਜਿਹੜੇ ਕੁਝ ਲੋਕ ਨੇ ਇਹ ਸਾਰੇ ਸੰਸਾਰ ਨੂੰ ਬੇਸ਼ੱਕ ਉਹ ਜ਼ਮੀਨਾਂ ਦੇ ਉੱਪਰ ਸਰਕਾਰ ਬਣਾ ਕੇ ਕਬਜ਼ਾ ਨਹੀਂ ਕਰਨਾ ਚਾਹੁੰਦੇ, ਪਰ ਆਰਥਿਕ ਤੌਰ ਤੇ ਉਹ ਚਾਹੁੰਦੇ ਨੇ ਕਿ ਜਿਹੜੀ ਵੀ ਸਰਕਾਰ ਬਣੇ ਉਹ ਉਹਨਾਂ ਦੇ ਅਧੀਨ ਹੋਵੇ। ਉਹ ਲੋਕ ਹੀ ਉਹਨਾਂ ਖਿੱਤਿਆਂ ਦੇ ਵਿੱਚ ਰਾਜ ਕਰ ਸਕਣ ਜਿਹੜੇ ਲੋਕ ਆਰਥਿਕ ਤੌਰ ਤੇ ਸਾਡੇ ਗੁਲਾਮ ਹੋਣ। ਹੁਣ ਜਿਸ ਤਰ੍ਹਾਂ ਦੇ ਨਾਲ ਇਹ ILLUMANTI ਕੰਮ ਕਰਦੇ ਨੇ, ਉਹ ਸੈਲੀਬ੍ਰਿਟੀ ਤੋਂ ਲੈ ਕੇ, ਸਿਨੇਮੇ ਤੋਂ ਲੈ ਕੇ, ਕਾਰਪੋਰੇਟ ਸੈਕਟਰ ਤੋਂ ਲੈ ਕੇ, ਸਨਅਤਕਾਰਾਂ ਤੋਂ ਲੈ ਕੇ, ਉਹ ਹਰ ਅਮੀਰ ਨੂੰ, ਜਾਂ ਕਹਿ ਸਕਦੇ ਹੋ ਕਿ ਜਿੱਥੇ ਵੀ ਮਾਇਆ ਦਾ ਪਦਾਰਥਵਾਦੀ ਪ੍ਰਭਾਵ ਸਿਰਜਿਆ ਜਾ ਸਕਦਾ ਹੈ, ਉਹ ਉਹਨਾਂ ਨੂੰ ਇਕੱਤਰ ਕਰਦੇ ਨੇ। ਹੁਣ ਇਸੇ ਕਰਕੇ ਇਸਲਾਮ ਦੇ ਵਿੱਚ ਇੱਕ ਗੱਲ ਬੜੀ ਅਹਿਮ ਆਉਂਦੀ ਹੈ ਉਹ ਹੈ ਕਿ ਇਹ ਦਜਾਲ ਦਾ ਰੂਪ ਹੈ। ਉਹ ਜਿਹੜੇ ILLUMANTI ਨੇ, ਉਹਨਾਂ ਨੂੰ ਦਜਾਲ ਦੇ ਰੂਪ ਤੇ ਵੇਖਦੇ ਨੇ। ਹੁਣ ਜਿਹੜਾ ਦਜਾਲ ਹੈ, ਉਹ ਜਿਹੜੀ ਇਸਲਾਮਿਕ ਪਰੰਪਰਾ ਹੈ ਜਾਂ ਉਹਨਾਂ ਦੀਆਂ ਰਵਾਇਤਾਂ ਹੈ, ਉਹਨਾਂ ਦੇ ਵਿੱਚ ਕਹਿ ਸਕਦੇ ਹੋ ਕਿ ਇੱਕ ਝੂਠ ਦਾ ਮਸੀਹਾ ਹੈ, ਜਿਹੜਾ ਬਹੁਤ ਤਰ੍ਹਾਂ ਦੇ ਨਾਲ ਮਨੁੱਖ ਨੂੰ ਪਦਾਰਥਵਾਦ ਦੇ ਬਾਰੇ ਪ੍ਰਭਾਵਿਤ ਕਰਦਾ ਹੈ ਤੇ ਉਹਦੀ ਇੱਕ ਅੱਖ ਹੈ। ਹੁਣ ਜਿਹੜੇ ILLUMANTI ਨੇ, ਇਹਨਾਂ ਨੂੰ ਉਹਦੇ ਨਾਲ ਜੋੜਨਾ ਹੋਰ ਸੌਖਾ ਹੋ ਜਾਂਦਾ ਹੈ ਦਜਾਲ ਦੇ ਨਾਲ, ਜਿਸ ਤਰ੍ਹਾਂ ਇਸਲਾਮਿਕ ਸਕਾਲਰ ਜਿਹੜੇ ਨੇ ਉਹ ਜੋੜਦੇ ਨੇ। ਪਰ ਉਹ ਨਾਲ ਇਹ ਵੀ ਕਹਿੰਦੇ ਨੇ ਕਿ ਜੇ ਤੁਸੀਂ ਆਪਣੇ ਈਮਾਨ ਦੇ ਵਿੱਚ ਪੱਕੇ ਹੋ ਤੇ ਫਿਰ ਇਹਦਾ ਪ੍ਰਭਾਵ ਤੁਹਾਨੂੰ ਅਸਰ ਅੰਦਾਜ਼ ਨਹੀਂ ਕਰਦਾ। ਉਹ ਇਸ ਕਰਕੇ ਜੋੜਦੇ ਨੇ ਕਿਉਂਕਿ ਇਹਨਾਂ ਦੀ ਜਿਹੜੀ ਹੈਗੀ ਆ ਪਹਿਲਾ ਸੰਕੇਤ ਜਾਂ ਜਿਹੜਾ ਪਹਿਲਾ ਚਿੰਨ੍ਹ ਸੀ, ਉਹ ਇੱਕ ਅੱਖ ਸੀਗਾ ਤੇ ਉਸ ਇੱਕ ਅੱਖ ਦੇ ਬਾਰੇ ਕਹਿੰਦੇ ਸੀ ਉਹ ਨਜ਼ਰ ਪਰਮਾਤਮਾ ਦੀ ਜੋ ਸਾਰਿਆਂ ਨੂੰ ਵੇਖਦੀ ਹੈ। ਸੋ ਇਹਨਾਂ ਨੇ ਇਹ ਵੀ ਪ੍ਰਭਾਵ ਸਿਰਜਿਆ ਕਿ ਅਸੀਂ ਸਾਰੇ ਸਮਾਜ ਦੇ ਵਿੱਚ ਜਿਹੜੇ ਕੌਮੀਅਤ ਦੇ ਕਹਿ ਸਕਦੇ ਹੋ ਕਿ ਜਿਹੜੇ ਹੈਗੇ ਨੇ ਕੌਮੀਅਤ ਦੇ ਸੰਗਠਨ ਢਾਂਚੇ, ਉਹਨਾਂ ਨੂੰ ਖਤਮ ਕਰਕੇ ਇੱਕ ਨਵੇਂ ਸਮਾਜ ਦੀ ਸਿਰਜਣਾ ਚਾਹੁੰਦੇ, ਜਿਸ ਨੂੰ ਨਿਊ ਵਰਲਡ ਆਰਡਰ ਦੀ ਜਿਹੜਾ ਉਹ ਨਾਮ ਜਿਹੜਾ ਉਹ ਦਿੱਤਾ ਜਾਂਦਾ। ਇਸ ਕਰਕੇ ਜਿਹੜੀ ਇਸਲਾਮਿਕ ਪਰੰਪਰਾ ਹੈ, ਉਹਦੇ ਵਿੱਚ ਜਿਸ ਨੂੰ ਕਹਿ ਸਕਦੇ ਕਿ ਝੂਠ ਦਾ ਕਹਿ ਸਕਦੇ ਹੋ ਮਸੀਹਾ ਜਾਂ ਸ਼ੈਤਾਨ ਦਾ ਇੱਕ ਸਾਥੀ ਮੰਨਿਆ ਜਾਂਦਾ ਦਜਾਲ, ਤੇ ਉਹਦੇ ਬਾਰੇ ਵੀ ਕਿਹਾ ਜਾਂਦਾ ਕਿ ਦਜਾਲ ਦੀ ਵੀ ਇੱਕ ਅੱਖ ਹੈ। ਇਸ ਕਰਕੇ ਇਸਲਾਮ ਨੂੰ ਇਹ ਜਿਹੜੀ ਪਰੰਪਰਾਵਾਂ ਨੇ, ਜਿਹੜੀਆਂ ਪਦਾਰਥਵਾਦੀ ILLUMANTI ਦੀਆਂ ਜਿਹੜੀਆਂ ਪਰੰਪਰਾਵਾਂ ਅੱਜ ਸਮਾਜ 'ਚ ਦਿਸ ਰਹੀਆਂ ਨੇ, ਉਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਦਜਾਲ ਜਿਹੜਾ ਮਨੁੱਖ ਨੂੰ ਪਦਾਰਥਵਾਦ ਦੇ ਦਾਇਰੇ ਦੇ ਵਿੱਚ ਇੰਨਾ ਜ਼ਿਆਦਾ ਗਲਤਾਨ ਕਰ ਦਿੰਦਾ ਕਿ ਉਹਦੀਆਂ ਨੈਤਿਕ ਕਦਰਾਂ ਕੀਮਤਾਂ ਖਤਮ ਹੋ ਜਾਂਦੀਆਂ ਨੇ, ਉਹ ਇਸ ਨੂੰ ਦਜਾਲ ਦੇ ਰੂਪ ਦੇ ਵਿੱਚ ਵੇਖਦੇ ਨੇ। ਪਰ ਹੁਣ ਦੂਜੀ ਗੱਲ ਇੱਕ ਹੋਰ ਜਿਹੜੀ ਸਭ ਤੋਂ ਅਹਿਮ ਹੈ, ਉਹ ਅਹਿਮ ਗੱਲ ਇਹ ਹੈ ਕਿ ਇਹਨਾਂ ਵੱਲੋਂ ਤੁਸੀਂ ਬਹੁਤ ਸਾਰੀਆਂ, ਜੇ ਤੁਸੀਂ ਅਖਬਾਰਾਂ ਦੇ ਵਿੱਚ ਪੜ੍ਹੋ, ਇੰਟਰਨੈਟ ਦੇ ਉੱਪਰ ਸਰਚ ਕਰਦੇ ਹੋ, ਤੇ ਤੁਹਾਨੂੰ ਇੰਜ ਵੇਖੇਗਾ ਕਿ ਬਹੁਤ ਸਾਰੇ ਵੱਡੇ ਵਪਾਰਕ ਘਰਾਣੇ ਇਹਨਾਂ ਦੇ ਨਾਲ ਜੁੜੇ ਨਜ਼ਰ ਆਉਣਗੇ ਤੁਹਾਨੂੰ। ਬਹੁਤ ਸਾਰੇ ਸੈਲੀਬ੍ਰਿਟੀ, ਉਹ ਚਾਹੇ ਮੈਂ ਕਹਿੰਦਾ ਕਿ ਮੈਡੋਨਾ ਤੋਂ ਲੈ ਕੇ ਰਿਹਾਨਾ ਤੱਕ, ਤੁਹਾਨੂੰ ਸਾਰਿਆਂ ਦੀ ਕਿਤੇ ਨਾ ਕਿਤੇ ਇੱਕ ਨਾ ਇੱਕ ਐਵੇਂ ਦੀ ਕਹਾਣੀ ਮਿਲ ਜਾਵੇਗੀ ਕਿ ਉਹ ਸਾਰੇ ILLUMANTI ਜਿਹੜੀ ਸੁਸਾਇਟੀ ਹੈ ਉਹਨੂੰ ਫੋਲੋ ਕਰਦੇ ਨੇ। ਦਰਅਸਲ ਮੈਂ ਇਹਨਾਂ ਨੂੰ ਇਸ ਕਰਕੇ ਨਹੀਂ, ਜਿਸ ਤਰ੍ਹਾਂ ਇਹਨਾਂ ਨੂੰ ਈਸਾਈ ਮਤ ਜਾਂ ਕੁਝ ਲੋਕ ਪਰਿਭਾਸ਼ਿਤ ਕਰਦੇ ਨੇ ਕਿ ਇਹ ਰਹੱਸਵਾਦੀ ਲੋਕ ਨੇ, ਨਹੀਂ, ਮੈਨੂੰ ਇੰਜ ਲੱਗਦਾ ਹੈ ਕਿ ਇਹ ਪਦਾਰਥਵਾਦ ਦੇ ਅਧੀਨ ਰਾਜਸੀ ਸ਼ਕਤੀ ਨੂੰ ਆਪਣੇ ਕਬਜ਼ੇ ਵਿੱਚ ਕਰਨ ਵਾਲੇ ਉਹ ਲੋਕ ਨੇ ਜਿਹੜੇ ਉਹਨਾਂ ਲੋਕਾਂ ਨੂੰ ਵਰਤਦੇ ਨੇ ਜਿਹੜੇ ਆਮ ਲੋਕਾਂ ਦੇ ਉੱਪਰ ਪ੍ਰਭਾਵ ਪਾ ਸਕਦੇ ਨੇ। ਔਰ ਇਹਨਾਂ ਦਾ ਇੱਕ ਮੈਂ ਕਹਿ ਸਕਦਾ ਕਿ ਜੇ ਤੁਸੀਂ ਸੌਖੇ ਦੇ ਵਿੱਚ ਸਮਝਣਾ ਹੋਵੇ ਤਾਂ ਇਹ ਕਹਿੰਦੇ ਨੇ ਕਿ ਜਿਹੜੇ ਲੋਕ ਨੇ ਉਹ ਵਹਾਅ ਦੇ ਵਿੱਚ ਵਹਿੰਦੇ ਨੇ। ਉਹ ਮਤਲਬ ਕਿ ਜਿੰਨੇ ਵੀ ਲੋਕ ਨੇ, ਉਹ ਜਿਹਨੂੰ ਅਸੀਂ ਕਹਿੰਦੇ ਗੋ ਵਿਦ the flow, ਉਹ ਕਹਿੰਦੇ ਲੋਕ ਵਹਾਅ ਦੇ ਵਿੱਚ ਰਹਿੰਦੇ ਨੇ। ਹੁਣ ਦੋ ਗੱਲਾਂ ਨੇ ਤੁਹਾਡੇ ਕੋਲ, ਜਾਂ ਤਾਂ ਵਹਾਅ ਦੇ ਉਲਟ ਵਹਿਣ ਦੀ ਸਮਰੱਥਾ ਹੋਵੇ ਤੇ ਜਾਂ ਉਸ ਵਹਾਅ ਨੂੰ ਕਾਬੂ ਕਰਨ ਦੀ ਸਮਰੱਥਾ ਹੋਵੇ। ਔਰ ਫਿਰ ਉਹਦੇ ਵਿੱਚ ਹੀ ਇਹਨਾਂ ਦੇ ਵੱਲੋਂ ਮਤਲਬ ਕਿ ਜਿਹੜੀਆਂ ਸਾਡੇ ਮਨਾਂ ਦੇ ਉੱਪਰ ਜਿੱਥੇ ਅਸੀਂ ਕਿਤੇ ਨਾ ਕਿਤੇ ਜਾ ਕੇ ਫਿਰ ਕਾਰਪੋਰੇਟ ਘਰਾਣਿਆਂ ਦੇ ਨਾਲ ਜੁੜਦੇ ਹਾਂ। ਹੁਣ ਗੋ ਵਿਦ the flow, ਮੈਂ ਜੇ ਇੱਕ ਤੁਹਾਨੂੰ ਉਦਾਹਰਨ ਦੇਣੀ ਹੋਵੇ, ਮੋਬਾਈਲ ਫੋਨ ਸਾਰਿਆਂ ਦੀ ਲੋੜ ਹੈ।
ਇਸ ਜਿਹੜਾ ਲੋੜ ਵੀ ਹੈ ਤੇ ਕੁਝ ਗੋ ਵਿਦ the flow ਵੀ ਨੇ, ਪਰ ਆਈਫੋਨ ਹੀ ਹੋਵੇ ਇਹ ਸਾਰਿਆਂ ਦੀ ਲੋੜ ਨਹੀਂ ਹੈ। ਸੋ ਉਸ ਫਲੋ ਨੂੰ ਸਨਅਤ ਦੇ ਨਜ਼ਰੀਏ ਤੋਂ ਕਿਸ ਤਰ੍ਹਾਂ ਫਾਇਦੇਮੰਦੀ ਕਿੱਤਾ ਬਣਾਉਣਾ ਹੈ ਤੇ ਇੱਕ ਵੱਡੇ ਘਰਾਣੇ ਨੂੰ ਕਿਸ ਤਰ੍ਹਾਂ ਦੇ ਨਾਲ ਇਹਦਾ ਸਾਰਾ ਫਾਇਦਾ ਦੇਣਾ ਹੈ। ਫਿਰ ਇਹ ਜਿਹੜੇ ਖਾਸ ਕਰਕੇ ਕੁਝ ਖਾਸ ਨਾਮ, ਕੁਝ ਖਾਸ ਬ੍ਰਾਂਡ ਜਿਹੜੇ ਹੁੰਦੇ ਨੇ, ਉਹ ਜਿਹੜੇ ਨੇ ਉਹ ਮਾਰਕੀਟ ਦੇ ਵਿੱਚ ਜਦੋਂ ਉਚਾਰੇ ਜਾਂਦੇ ਨੇ ਤੇ ਉਹਨਾਂ ਦੇ ਉਤਾਰਨ ਤੋਂ ਬਾਅਦ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਜਾਂ ਉਹਨਾਂ ਦੇ ਗਲਾਂ ਦੇ ਵਿੱਚ ਉਹ ਕੱਪੜੇ ਜਿਹੜੇ ਅਸੀਂ ਜਾਂ ਆਮ ਲੋਕ, ਮੱਧ ਵਰਗੀ ਲੋਕ ਫਿਰ ਉੱਥੋਂ ਤੱਕ ਪਹੁੰਚ ਕਰਦੇ ਨੇ, ਉਹ ਸਾਰਾ ਕੰਮ ਇਸ ਸਨਅਤ ਨੂੰ ਪ੍ਰਮੋਟ ਕਰਨ ਵਾਸਤੇ ਹੀ ਹੁੰਦਾ ਹੈ। ਤੇ ਆ ਜਾ ਕੇ ਜਿਹੜਾ ਪੈਸਾ ਹੈ ਉਹ ਆ ਜਾ ਕੇ ਫਿਰ ਇਹਨਾਂ ਦੇ ਹੱਥਾਂ ਤੇ ਘੁੰਮਦਾ ਹੈ। ਹੁਣ ਇਹ ਕਹਿੰਦੇ ਨੇ ਕਿ ਜਿਹਨੂੰ ਕੰਜ਼ਿਊਮਰ ਸੁਸਾਇਟੀ ਅਸੀਂ ਕਹਿ ਦਿੰਦੇ ਕਿ ਖਪਤਕਾਰ ਲੋਕਾਂ ਦਾ ਸੰਗਠਿਤ ਢਾਂਚਾ, ਖਪਤਕਾਰਾਂ ਦਾ ਢਾਂਚਾ, ਉਹਦੇ ਵਿੱਚ ਕੀ ਹੈ ਕਿ ਇੱਕ ਬਹੁਤ ਅਮੀਰ ਸਨਅਤਕਾਰ ਹੈ, ਉਹਦਾ ਅੱਗੋਂ ਇੱਕ ਮੈਨੇਜਰ ਹੈ, ਉਹ ਉਹਨੂੰ ਚੰਗੀ ਤਨਖਾਹ ਦੇ ਰਿਹਾ, ਮੈਨੇਜਰ ਉਹਦੇ ਪ੍ਰੋਡਕਟ ਵੇਚ ਰਿਹਾ ਹੈ, ਜਿਹੜੇ ਪ੍ਰੋਡਕਟ ਮੈਨੇਜਰ ਵੇਚ ਰਿਹਾ ਉਹਦੀ ਉਹਨੂੰ ਤਨਖਾਹ ਮਿਲ ਰਹੀ ਹੈ ਉਹਦੇ ਇਵਜ਼ ਦੇ ਵਿੱਚ, ਤੇ ਮੈਨੇਜਰ ਫਿਰ ਕਿਤੇ ਨਾ ਕਿਤੇ ਉਸ ਤਨਖਾਹ ਦੇ ਵਿੱਚੋਂ ਫਿਰ ਕੋਈ ਚੀਜ਼ ਖਰੀਦ ਰਿਹਾ ਆਪਣੇ ਵਾਸਤੇ। ਸੋ ਪੈਸੇ ਦਾ ਇੱਕ ਕਹਿ ਸਕਦੇ ਹੋ ਕਿ ਇੱਕ ਸਰਕਲ ਹੈ, ਇੱਕ ਘੁਮਾਅ ਹੈ ਜਿਹੜਾ ਆ ਜਾ ਕੇ ਫਿਰ ਇਹਨਾਂ ਲੋਕਾਂ ਦੇ ਕੋਲ ਹੀ ਆ ਜਾਂਦਾ ਹੈ। ਸੋ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਕਿ ਜਿੰਨਾ ਕੁ ਮੈਂ ਹੁਣ ਤੱਕ ILLUMANTI ਦੇ ਬਾਰੇ ਪੜ੍ਹਿਆ, ਇੱਥੋਂ ਤੱਕ ਕਿ ਮੈਂ ਇਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਵਿੱਚ ਪੜ੍ਹ ਰਿਹਾ ਸੀ, ਕਹਿੰਦੇ ਕਿ ਸੰਸਾਰ ਦੀਆਂ ਬਹੁਤ ਸਾਰੀਆਂ ਸਾਜ਼ਿਸ਼ਾਂ ਐਸੀਆਂ ਵੀ ਨੇ ਜਿਨ੍ਹਾਂ ਦੇ ਪਿੱਛੇ ਇਹ ਹੈ ਨਹੀਂ, ਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਚਾਰਿਤ ਜਾਂ ਪ੍ਰਸਾਰਿਤ ਕਰ ਦਿੱਤਾ ਜਾਂਦਾ ਕਿ ਇਹਦੇ ਪਿੱਛੇ ਵੀ ਇਹ ਸਭ ਕੁਝ ਹੋ ਸਕਦਾ ਹੈ। ਪਰ ਇੰਨਾ ਜ਼ਰੂਰ ਹੈ ਕਿ ਇਹ ਇੱਕ ਐਸਾ ਕਹਿ ਸਕਦੇ ਹੋ ਕਿ ਇੱਕ ਸੁਸਾਇਟੀ ਹੈ, ਇੱਕ ਸੰਸਥਾ ਹੈ ਜਿਹਦਾ ਕੰਮ ਹੈ ਕਿ ਜਿੰਨੇ ਵੀ ਸੰਸਾਰ ਦੇ ਆਰਥਿਕ ਸਰੋਤ ਨੇ ਉਹਨਾਂ ਦੇ ਉੱਪਰ ਕਾਬਜ਼ ਹੋਣਾ। ਹੁਣ ਕੋਈ ਸਮਾਂ ਸੀ ਜਦੋਂ ਇਹਨਾਂ ਨੇ ਹਥਿਆਰਾਂ ਦੇ ਵਿੱਚੋਂ ਬਹੁਤ ਕਮਾਈ ਕੀਤੀ, ਉਸ ਤੋਂ ਬਾਅਦ ਦਵਾਈਆਂ ਦੇ ਵਿੱਚੋਂ, ਹੁਣ ਅਨਾਜ ਦੇ ਖੇਤਰ ਦੇ ਵਿੱਚ। ਜਿਸ ਤਰ੍ਹਾਂ ਜਦੋਂ ਅਸੀਂ ਪੰਜਾਬ ਦੇ ਵਿੱਚ ਆ ਰਹੇ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਨਾ ਕਿ ਜਿਹੜੇ ਸਨਅਤਕਾਰੀ ਘਰਾਣੇ ਨੇ ਉਹ ਖੇਤੀ ਦੇ ਉੱਪਰ ਕਾਬਜ਼ ਹੋ ਰਹੇ ਨੇ, ਔਰ ਇਹਨਾਂ ਦਾ ਇਹੀ ਨਿਸ਼ਾਨਾ ਹੈ ਕਿ ਹਰ ਜਿਹੜਾ ਵਪਾਰਕ ਸਾਧਨ ਹੈ ਉਹ ਤੁਹਾਡੇ ਅਧੀਨ ਚਾਹੀਦਾ ਹੈ। ਔਰ ਫਿਰ ਦੂਸਰੀ ਗੱਲ ਕਹਿੰਦੇ ਨੇ ਕਹਿੰਦੇ ਨੇ ਕਿ ਸੰਸਾਰ ਦੇ ਵਿੱਚ ਕੁਝ ਤੇਜ਼ ਦਿਮਾਗ ਲੋਕ, ਜੇ ਜਿਨ੍ਹਾਂ ਨੇ ਚੁਣੇ ਹੋਏ ਲੋਕ ਕਹਿੰਦੇ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਕਿ ਇਹ ਇਨਲਾਈਟਨ ਨੇ, ਇਹ ਪ੍ਰਕਾਸ਼ਮਾਨ ਹੋ ਚੁੱਕੇ ਨੇ, ਜ਼ਿਆਦਾ ਦਿਮਾਗੀ ਲੋਕ, ਉਹ ਜਿਹੜੇ ਨੇ ਉਹ ਹੀ ਚੰਗੇ ਵਪਾਰ ਨੂੰ ਕਰਨ ਦੀ ਸਮਰੱਥਾ ਰੱਖਦੇ ਨੇ, ਉਹੀ ਕਰ ਸਕਦੇ ਨੇ, ਤੇ ਬਾਕੀ ਲੋਕਾਂ ਨੂੰ ਉਹਦੇ ਜਿਹੜਾ ਅਧੀਨ ਚੱਲਣਾ ਪਵੇਗਾ। ਜਿਹੜਾ ਹੁਣ ਕਿੰਗ ਐਮ ਸ਼ੀਅਰਸਨ ਦੀ ਕਿਤਾਬ ਸੀਗੀ ਆਪਣਾ ਰੌਥਚਾਈਲਡ ਪਲੈਨਟ, ਜਿਹਦਾ ਪੰਜਾਬੀ ਅਨੁਵਾਦ ਡਾਕਟਰ ਦਲਜੀਤ ਸਿੰਘ ਹੁਣਾਂ ਨੇ ਕੀਤਾ, ਜਾਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਆਉਂਦੀਆਂ ਨੇ ਜਿਹਦੇ ਵਿੱਚ ਤੁਹਾਨੂੰ ਸਾਰਾ ਜਿਹੜਾ ਇਹਨਾਂ ਨੂੰ ਪੜ੍ਹ ਕੇ ਸਮਝਣ ਦਾ ਮੌਕਾ ਮਿਲੇਗਾ। ਔਰ ਇਹਦੇ ਵਿੱਚ ਜਿਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ ਕਿ ਇਹ ਕੋਈ ਕਾਲਾ ਜਾਦੂ, ਇਹ ਕੋਈ ਰਹੱਸਮਈ ਸ਼ਕਤੀ, ਇਹ ਬਿਲਕੁਲ ਨਹੀਂ ਹੈ। ਦਰਅਸਲ ਇਹਨਾਂ ਦੀ ਇੱਕ ਸਿੱਧੀ ਜਿਹੀ ਸੋਚ ਹੈ। ਉਹ ਚਾਹੇ ਤੁਸੀਂ ਇਹ ਜਿਹੜੇ ਰੌਥਚਾਈਲਡ ਲੈ ਲਓ, ਚਾਹੇ ਇਹ ਰੌਥਚਾਈਲਡ ਘਰਾਣਾ ਲੈ ਲਓ, ਰੌਕਫੈਲਰ ਲੈ ਲਓ, ਇਹ ਬਾਇਰਸ ਲੈ ਲਓ, ਜਿੰਨੇ ਵੀ ਤੁਸੀਂ ਇਹ ਵੱਡੇ ਵਪਾਰਕ ਘਰਾਣੇ ਲੈ ਲਓਗੇ, ਚਾਹੇ ਪੰਜਾਬ ਆਪਣੇ ਹਿੰਦੁਸਤਾਨ ਦੇ ਤੁਸੀਂ ਅੰਬਾਨੀ ਅਡਾਨੀ ਲੈ ਲਓ, ਜਾਂ ਤੁਸੀਂ ਇੱਕ ਹੋਰ ਗੱਲ ਹੀ ਵੇਖ ਲਓ ਕਿ ਜਿਹੜੇ ਧਰਮ ਦੇ ਸੰਗਠਿਤ ਢਾਂਚੇ ਦੇ ਨਾਮ ਅਧੀਨ ਧਰਮ ਦੀ ਅਧਿਆਤਮਿਕਤਾ ਤੋਂ ਬਾਹਰ ਸਨਅਤਕਾਰੀ ਦੀ ਗੱਲ ਕਰਨਗੇ। ਜੇ ਹਿੰਦੁਸਤਾਨ ਦੇ ਵਿੱਚ ਵੇਖ ਲਈਏ ਬਾਬਾ ਰਾਮਦੇਵ, ਉਹ ਆ ਜਾ ਕੇ ਇੱਕ ਸਨਅਤਕਾਰ ਹੈ, ਪਰ ਉਹਦਾ ਪ੍ਰਭਾਵ ਕੀ ਦਿੱਤਾ ਜਾਂਦਾ ਹੈ ਕਿ ਅਧਿਆਤਮਵਾਦ। ਨਹੀਂ, ਉਹ ਅਧਿਆਤਮਵਾਦ ਨਹੀਂ ਹੈ, ਉਹ ਸਨਅਤਕਾਰ ਹੈ ਤੇ ਉਹ ਸਨਅਤਕਾਰੀ ਨੂੰ ਹੀ ਪ੍ਰਮੋਟ ਕਰ ਰਿਹਾ ਹੈ। ਸੋ ਉਹੋ ਜਿਹੇ ਲੋਕ ਇਸ ਸਨਅਤਕਾਰੀ ਢਾਂਚੇ ਦੇ ਵਿੱਚ ਫਿੱਟ ਬਹਿੰਦੇ ਨੇ ਤੇ ਜਿਹੜੇ ਆਮ ਗਰੀਬ ਨੇ ਉਹ ਪਿਸਦੇ ਜਾਂਦੇ ਨੇ। ਸੋ ਇਹ ਕਹਿੰਦੇ ਨੇ ਕਿ ਸੁਸਾਇਟੀ ਇੰਝ ਹੀ ਹੋ ਸਕਦੀ ਹੈ ਕਿ ਇੱਕ ਬਹੁਤ ਦਿਮਾਗਾਂ ਵਾਲੇ ਲੋਕ ਜਿਹੜੇ ਨੇ ਆਰਥਿਕ ਸਰੋਤਾਂ ਦੇ ਉੱਪਰ ਕਾਬਜ਼ ਹੋ ਜਾਣ ਤੇ ਜਿੰਨੀਆਂ ਵੀ ਦੁਨੀਆ ਦੀਆਂ ਬਾਕੀ ਸ਼ਕਤੀਆਂ ਨੇ, ਚਾਹੇ ਉਹ ਰਾਜਨੀਤੀ ਹੈ, ਚਾਹੇ ਉਹ ਜੁਡੀਸ਼ਰੀ ਹੈ, ਚਾਹੇ ਉਹ ਮੀਡੀਆ ਹੈ, ਚਾਹੇ ਉਹ ਫਿਲਮ ਸੈਕਸ਼ਨ ਹੈ, ਚਾਹੇ ਉਹ ਸੈਲੀਬ੍ਰਿਟੀ ਨੇ, ਉਹ ਉਸ ਸਨਅਤਕਾਰੀ ਦੀ ਮਾਇਆ ਦੇ ਪ੍ਰਭਾਵ ਅਧੀਨ ਹੋਣ ਤੇ ਉਸ ਤੋਂ ਫਿਰ ਅੱਗੇ ਮਜ਼ਦੂਰ ਕਲਾਸ ਜਿਹੜੀ ਬਸ ਉਹਨਾਂ ਲੋਕਾਂ ਦੀ ਸੇਵਾ ਕਰੇ। ਸੋ ਬੇਸ਼ੱਕ ਇਹ ਜੋ ਕਹਿੰਦੇ ਨੇ, ਇਹ ਤਾਂ ਕਹਿੰਦੇ ਨੇ ਕਿ ਅਸੀਂ ਇੱਕ ਐਸਾ ਸਮਾਜ ਸਿਰਜਣਾ ਚਾਹੁੰਦੇ ਹਾਂ ਜਿਹਦੇ ਵਿੱਚ ਕੌਮਾਂ ਦੇ ਸੰਗਠਿਤ ਢਾਂਚੇ ਦੀ ਕੋਈ ਹੱਦ ਬੰਨੇ ਨਾ ਹੋਣ ਤੇ ਸਾਰੇ ਲੋਕਾਂ ਨੂੰ ਧਰਮ ਨਿਰਪੱਖਤਾ ਦੇ ਨਾਲ ਜਿਹੜਾ ਸਨਅਤਕਾਰੀ ਜਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਰੋਬਾਰ ਦੇ ਵਿੱਚ ਰੁਜ਼ਗਾਰ ਦਿੱਤਾ ਜਾ ਸਕੇ। ਪਰ ਅਸਲ ਵੀ ਇਹ 'ਚ ਇੰਜ ਨਹੀਂ ਹੈ। ਇਹਦੇ ਵਿੱਚ ਹੈ ਕਿ ਕੁਝ ਘਰਾਣਿਆਂ ਨੇ ਆਰਥਿਕ ਸਰੋਤਾਂ ਦੇ ਉੱਪਰ ਕਾਬਜ ਹੋ ਕੇ ਰਾਜਨੀਤਿਕ ਸੱਤਾ ਨੂੰ ਆਪਣੇ ਅਧੀਨ ਕਰਕੇ ਦੁਨੀਆ ਦੇ ਉੱਪਰ ਰਾਜ ਕਿਵੇਂ ਕਰਨਾ ਹੈ। ਸੋ ਆ ਜਾ ਕੇ ਇਹ ਸਾਰਾ ਇਹਨਾਂ ਦਾ ਨਿਸ਼ਾਨਾ ਹੈ। ਫਿਰ ਵੀ ਇਹਨਾਂ ਦੇ ਉੱਪਰ ਬਹੁਤ ਸਾਰੀਆਂ ਕਿਤਾਬਾਂ ਨੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਹੈ ਕਿ ਜ਼ਰੂਰ ਤੁਹਾਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ, ਇਹਨੂੰ ਸਮਝਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਾਕੀ ਧਰਮ, ਮੈਂ ਹੈਰਾਨ ਸੀਗਾ ਕਿ ਜਦੋਂ ਮੈਂ ਨਵਨੀਤ ਚਤੁਰਵੇਦੀ ਦੀ ਕਿਤਾਬ ਪੜ੍ਹੀ, ਜਦੋਂ ਮੈਂ ਨਵਨੀਤ ਚਤੁਰਵੇਦੀ ਦੀ ਕਿਤਾਬ ਪੜ੍ਹੀ ਤਾਂ ਉਹਦੇ ਵਿੱਚ ਜਦੋਂ ਜੀਓਪੋਲਿਟਿਕਸ ਦੀ ਗੱਲ ਕਰਦਾ ਨਾ, ਤਾਂ ਇੱਕ ਗੱਲ ਕਰਦਾ, ਕਹਿੰਦਾ ਕਿ ਇਸਲਾਮ ਦੇ ਧਾਰਨੀ ਲੋਕ ILLUMANTI ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਸਮਝਦੇ ਨੇ। ਉਹ ਕਿਉਂ ਜ਼ਿਆਦਾ ਵਧੀਆ ਤਰੀਕੇ ਨਾਲ ਸਮਝਦੇ ਨੇ? ਕਿਉਂਕਿ ਉਹਨਾਂ ਦੇ ਸਰੋਤਾਂ ਦੇ ਵਿੱਚ ਜਿਹੜਾ ਦਜਾਲ ਦਜਾਲ ਦੇ ਬਾਰੇ ਜੋ ਕੁਝ ਵੀ ਹੈ ਵੀ ਉਹਦੇ ਕਹਿ ਸਕਦੇ ਹੋ ਕਿ ਉਹਦੀ ਉਹਦੇ ਚਿੰਨ੍ਹ ਤੇ ਲੱਛਣ ਕੀ ਨੇ, ਉਹ ਸਾਰੇ ਪਦਾਰਥਵਾਦ ਦੇ ਰੂਪ ਦੇ ਵਿੱਚ ਆ ਜਾਂਦੇ ਨੇ। ਇਸ ਕਰਕੇ ਜਦੋਂ ਉਹ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਆਰਥਿਕ ਸੱਤਾ ਦੇ ਉੱਪਰ ਕਾਬਜ ਹੋ ਕੇ ਪਦਾਰਥਵਾਦ ਦੀ ਚਕਾਚੌਂਧ ਵਿਖਾਉਂਦਿਆਂ ਹੋਇਆਂ ਵੇਖਦੇ ਨੇ, ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਗੱਲ ਝੱਟ ਆ ਜਾਂਦੀ ਹੈ ਕਿ ਇਹ ਤਾਂ ਸਾਰਾ ਜਿਹੜਾ ਦਜਾਲ ਦੀ ਆਮਦ ਦੀ ਪ੍ਰਵਿਰਤੀ ਹੈ ਜਾਂ ਉਹੀ ਵਰਤਾਰਾ ਹੈ। ਸੋ ਇਸ ਕਰਕੇ ਸਾਨੂੰ ਵੀ ਮੇਰੇ ਖਿਆਲ ਦੇ ਨਾਲ ਇਸ ਪਾਸੇ ਜਾਗਰੂਕ ਹੋਣ ਦੀ ਬਹੁਤ ਲੋੜ ਹੈ ਕਿ ਉਹ ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਆਮ ਲੋਕਾਂ ਦੇ ਸਰੋਤਾਂ ਦੇ ਉੱਪਰ, ਕੁਦਰਤੀ ਸਾਧਨਾਂ ਦੇ ਉੱਪਰ, ਸਾਰੇ ਸਿਸਟਮ ਦੇ ਉੱਪਰ ਕਾਬਜ ਹੋਣੀਆਂ ਚਾਹੁੰਦੀਆਂ ਨੇ। ਤੇ ਅਸੀਂ ਜਿਹੜੇ ਲੋਕ ਪਿੱਤਰੀ ਖਿੱਤਿਆਂ ਦੇ ਨਾਲ ਜੁੜੇ ਹੋਏ ਨੇ।
ਸੋ ਇਹ ਸੀ ILLUMANTI ਬਾਰੇ ਜੋ ਤੁਸੀਂ ਪੜ੍ਹਿਆ ਸੁਣਿਆ। ਇਹ ਸੰਗਠਨ ਹੈ, ਇਹ ਸੰਗਠਨ ਦੇ ਕੀ ਕੰਮ ਨੇ, ILLUMANTI ਸੰਗਠਨ ਕੀ ਚਾਹੁੰਦਾ, ਕਿ ਇਹ ਰਾਜਨੀਤਿਕ ਸ਼ਕਤੀਆਂ ਨੂੰ ਆਪਣੇ ਕੋਲ ਰੱਖਣਾ ਚਾਹੁੰਦਾ ਜਾਂ ਫਿਰ ਇਹ ਇੱਕ ਲੋਕਾਂ ਨੂੰ ਕਰਜ਼ ਦੇਣਾ ਚਾਹੁੰਦਾ ਜਾਂ ਫਿਰ ਲੋਕਾਂ ਨੂੰ ਕਰਜ਼ੇ ਦੇ ਦੇ ਕੇ ਆਪਣੇ ਅਧੀਨ ਕਰਨਾ ਚਾਹੁੰਦਾ। ਸੋ ਇਹ ਵੀਡੀਓ ਵਿੱਚ ਤੁਸੀਂ ਸਾਰਾ ਕੁਝ ਦੇਖਿਆ। ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਦਿਓ। ਸਤਿ ਸ਼੍ਰੀ ਅਕਾਲ।